ਹਾਂ, ਤੇ ਅਸੀਂ ਜਾਣਾ ਜੀ ਹੁਣ ਮੈਂ ਔਰ ਸ਼ੁਭਰੀਤ ਨੇ।
ਕਿੱਥੇ ਚੱਲਿਆ, ਕਿੱਥੇ ਚੱਲੀ ਆ ਤੂੰ?
ਕਿੱਥੇ ਚੱਲੀ ਤੂੰ ਭਲਾ?
ਪਹਿਲਾਂ ਦੱਸ ਕਿੱਥੇ ਚੱਲੀ ਆ?
ਕਿੱਥੇ ਚੱਲੀ ਆ ਪਹਿਲਾਂ ਦੱਸ, ਕਿੱਥੇ ਚੱਲੀ ਆ? ਕਿੱਥੇ? ਨਿੰਦੂ ਕੋਲ ਨੂੰ ਚੱਲੀ ਆ ਜੀ। ਤੇ ਉਹ ਉੱਥੇ ਜਾ ਕੇ ਪਤਾ ਲੱਗਣਾ ਬਈ ਉਹਨੇ ਕਹਿੰਦੇ ਕੋਠੇ ਪਰ ਤੇ ਮਾਰਤੀ ਜੀ ਛਾਲ, ਹੁਣ ਲੱਗੂ ਪਤਾ।
ਉੱਥੇ ਤੇ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਦੇ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ, ਹੇ ਸੱਚੇ ਪਾਤਸ਼ਾਹ, ਸਭ ਨੂੰ ਸੁੱਖ ਸ਼ਾਂਤੀ ਦਈ, ਚੜ੍ਹਦੀ ਕਲਾ ਚ ਰੱਖੀ, ਸਭ ਨੂੰ ਖੁਸ਼ੀਆਂ ਪ੍ਰਾਪਤ ਹੋਵੇ।
ਪਾਪਾ ਸਾਗ ਦੋਨੇ ਸਾਗ ਸਾਗ ਦੋਨੇ ਸਾਗ। ਪਾਪਾ ਕੋ
ਤੂੰ ਪੁੱਠੇ ਕੰਮ ਜਲ ਮੈਂ ਬੀਜੀ ਸ਼ੁਰੂ ਕਰਨੀ ਤਾਂ ਸਤਿ ਸ੍ਰੀ ਅਕਾਲ ਕਦੇ ਨਹੀਂ ਬੁਲਾਈ ਪਹਿਲਾਂ। ਅ- ਫਿਰ ਮੈਂ ਨਹੀਂ, ਫਿਰ ਮੈਂ ਨਹੀਂ ਜਾ ਉਰੇ ਆ ਕੇ ਮੇਰੇ ਕੋਲ ਬੁਲਾ ਕੇ ਇੱਥੇ।
ਚਾਚੀ ਚਾਚੀ
ਉਹ ਨਹੀਂ ਯਾਰ, ਚਾਚਾ ਦੀ ਗੱਲ ਨਹੀਂ, ਇੱਥੇ ਖੜ ਕੇ ਹੁਣ ਬੁਲਾ।
ਚਾਚੀ ਚਾਚੀ ਵਾਲ।
ਸਤਿ ਸ੍ਰੀ ਅਕਾਲ ਜੀ, ਕਿ ਸਾਰੇ ਜੀ ਠੀਕ ਹੋ ਕਾ ਤੁਸੀਂ?
ਠੀਕ ਹੋ ਗਿਆ।
ਕਾ ਤੁਸੀਂ ਠੀਕ ਹੋ? ਇੰਨੇ ਮੁੱਕੇ ਇੱਧਰ ਕਰ ਗੱਲ ਮੇਰੀ ਗੱਲ। ਤੁਸੀਂ ਪੁੱਛ ਕੇ ਤੁਸੀਂ ਸਾਰੇ ਜਣੇ ਠੀਕ ਹੋ?
ਸਾਰੇ ਤਾਂ ਠੀਕ ਆ।
ਠੀਕ ਹੋ? ਹਾਏ ਮੇਰਾ ਪੁੱਤ।
ਉੱਥੇ ਉੱਥੇ ਸਾਗ ਸੋਨੇ ਮੈਂ
ਹਮ, ਅੱਛਾ, ਉਹਨੂੰ ਉਹਨੂੰ ਤਾਂ ਮੈਂ ਬਾਅਦ ਚ ਦਿਖਾਊਂਗਾ, ਪਹਿਲਾਂ ਤੂੰ ਮੈਨੂੰ ਇੱਕ ਗੱਲ ਦੱਸ, ਤੇਰੀ ਸੁੱਖੋ ਮੰਮਾ ਕਿੱਥੇ ਆ?
ਘਰ ਉਹ ਆ ਗਈ।
ਕਾਹ ਤੇ ਕਰਾਂ ਆ ਗਈ ਨੱਟ ਲਈ। ਮਿਲੋ ਜੀ ਵਿੱਕੀ ਨੂੰ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅਜੇ ਤਾਂ ਨੀਂਹ ਪੱਥਰ ਰੱਖਣਾ ਸ਼ੁਰੂ ਕਰਿਆ, ਮੂੰਹ 'ਚ ਪਾਣੀ ਪਹਿਲਾਂ ਹੀ ਲੱਗ ਗਿਆ ਹੁਣ। ਬਸ ਤੁਸੀਂ ਹੁਣ ਸਮਝ ਲਓ
ਤੁਸੀਂ ਸਮਝ ਲਓ।
ਵੀ ਬੋਲਦੇ ਬੋਲਦੇ ਵੀ ਮੂੰਹ 'ਚ ਪਾਣੀ ਆਉਂਦਾ।
ਇਹ ਵੀ ਗੱਲ ਠੀਕ ਹੈ।
ਬਾਕੀ ਅੱਜ ਆ ਜਿਹੜਾ ਪਿਆਰੇ ਪਿਆਰੇ ਜੀ ਤੁਹਾਨੂੰ ਹਰਿਆਈ ਦਿਖਦੀ ਹੈ ਨਾ, ਇਹ ਇਹਨੂੰ ਅਸੀਂ ਤੋੜ ਕੇ ਲਿਜਾਵਾਂਗੇ ਐਨ ਨਰਮ ਨਰਮ ਜਿਹਾ ਕੁੰਬਲਾਂ ਵਿੱਚ ਤੇ ਉਧਰ ਤੇ ਤੋੜਾਂਗੇ।
ਹਾਂ, ਉਹ ਉਧਰ ਤੋੜਾਂਗੇ ਖੇਤ ਚ ਤੇ ਇੱਥੇ ਤੇ ਹੋਰ ਮਟੀਰੀਅਲ ਇਕੱਠਾ ਕਰ ਲਾ ਤੂੰ।
ਉਰੇ ਤੇ ਮੈਂ ਮੈਂ ਮੇਥੇ ਜੇ ਤੋੜ ਲਏ ਥੋੜੇ ਜਿਹੇ, ਬਾਕੀ ਪਾਲਕ ਤੋੜਦੇ ਆ ਉੱਥੇ ਤੇ। ਬਾਕੀ ਆਈਟਮਾਂ ਜਿਹੜੀਆਂ ਜਿਹੜੀਆਂ ਵਿੱਚ ਹੋਰ ਪੈਣੀਆਂ ਇਕੱਠੀਆਂ ਕਰ ਲੈਣੀਆਂ ਅੱਜ ਸਾਰੀਆਂ ਹੀ।
ਹਾਂ
ਦੇਖੀ ਜਾਊ, ਟਾਈਮ ਤਾਂ ਕਸੂਤਾ ਜੀ ਹੋ ਗਿਆ। ਹਾਂ, ਕਈ ਦਿਨ ਹੋ ਗਏ ਤੇ ਤੇ ਦੂਰ ਤੇ ਮੈਂ ਤਾਂ ਮੈਂ ਤਾਂ ਵੀ ਮੈਂ ਵੀ ਦੂਰ ਹੈ ਤਾਂ
ਹਾਂ, ਮਿੰਨਤਾਂ ਕਰਦੇ ਨੂੰ ਮੇਰੀਆਂ ਘਰਦੇ ਨੂੰ।
ਨਹੀਂ ਮਿਲਿਆ।
ਕਿਆ ਨਹੀਂ ਮਿਲਿਆ
ਕਿਆ ਤੈਨੂੰ ਨੀ ਮਿਲਿਆ?
ਉਹ
ਚੱਲ ਪਰੇ ਚੱਲ, ਪਰੇ ਚੱਲ, ਪਰੇ ਚੱਲ, ਮੰਮਾ ਕੋਲ ਚਲੋ।
ਉਹ ਕਿਆ ਕਿਆ ਮੰਮਾ ਕੋਲ ਚੱਲ ਚੱਲੀਏ, ਆਪਣੇ ਖੇਤ 'ਚ ਤੋੜੂ ਉਧਰ ਤੇ ਤੋੜ ਲੈ ਮੇਥੇ ਮੈਂ।
ਤੋੜ ਤਾਂ ਲੰਦਾ ਮੇਰੇ ਤੇ ਪੁੱਤ ਮਾੜੇ ਮੋਟੇ। ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੈਸੇ ਸਾਢੇ ਤਿੰਨ ਹੋ ਗਏ, ਪੰਜ ਵੱਜਦਾ ਨੇ ਸਾਗ ਧਰਦਿਆਂ ਨੂੰ ਹੀ।
ਕੋ- ਕੋਈ ਨਹੀਂ, ਛੇਤੀ ਉਹ ਮੈਂ ਅਸੀਂ ਚੁੱਲ੍ਹੇ ਪਰੇ ਬਹਿਣਾ ਹੁਣ, ਹੋਰ ਕਰਨਾ ਕਿਆ।
ਹੂੰ, ਚਾਨਣਾ ਵੀ ਚਾਹੀਦਾ,
ਹਮ ਬਣਾਏਂਗੇ ਸਾਗ, ਡਰਨਾ ਨਹੀਂ ਕਿਸੀ ਸੇ ਵੀ।
ਮੀਂਹ ਨਾ ਆ ਜਾਵੇ।
ਮੀਂਹ ਨਹੀਂ ਆਵਤ ਹੈ, ਮੀਂਹ ਨਹੀਂ ਜਾਵਤ ਹੈ।
ਆ ਦੇਖੋ ਇੱਧਰ।
ਲੈ ਲੈ ਲੈ,
ਇਹ ਸਭ ਦੀ ਅੰਮਾ ਜੀ ਆ।
ਇਹ ਜੋਗਿੰਗ ਕਰਨ ਜਾਇਆ ਕਰੂਗੀ ਮੇਰੇ ਨਾਲ। ਔਰ ਪੁੱਤ ਇੱਧਰ ਨੂੰ ਮੁੜਿਓ ਜੀ, ਇੱਧਰ ਨੂੰ ਮੁੜਿਓ ਜੀ।
ਬਾਜੀ ਇਧਰ ਕੋ ਆਈਏ। ਪਾਲਕ ਤਾਂ ਹੈ ਨਹੀਂ ਵਿੱਕੀ,
ਪਾਲਕ ਤਾਂ ਨਾ ਜੋਰੇ ਬੀਬੀਆਂ ਆਈਆਂ ਸਾਗ ਤੋੜਨ।
ਫਿਰ ਉਹ ਪਾਲਕ ਬਿਨਾਂ ਕਿਆ ਕਰੂੰਗੇ ਆਪਾਂ?
ਪਾਲਕ ਉਹਨਾਂ ਨੇ ਇੱਕਣਾ ਬਹਿ ਕੇ ਚੱਪੜੀ ਮਾਰ ਕੇ ਉੱਪਰ ਤੇ ਭਰੂਸੀ ਨਾ।
ਹੂੰ
ਹੁਣ ਮੈਂ ਕਹਿਣਾ ਕਿਆ ਤਾਂ ਉਹਨਾਂ ਨੂੰ, ਮੈਂ ਦੇਖ ਵੀ ਲਿਆ, ਆ ਵੀ ਗਿਆ, ਉਰੇ ਤੱਕ ਪਹੁੰਚ ਵੀ ਗਿਆ ਮੈਂ।
ਹੂੰ
ਬਸ ਮੈਂ ਫਿਰ ਕਹਿਣਾ ਕਿਆ ਤਾਂ ਹੁਣ ਉਹ ਤਾਂ ਸਮਝ ਚਾਹੀਦੀ ਆ ਸਭ ਆਪਣੀ ਆਪਣੀ।
ਮੈਨੂੰ
ਅਮਰੂਦ ਪੁੱਤ ਕੱਚੇ ਆ ਇਹ।
ਦੇ ਦੇ ਇੱਕ ਫੜਾ ਦੇ।
ਲੈ ਹੁਣ ਤੁਸੀਂ ਜੀਆ ਘੱਤ ਕਰਾਉਂਗੇ ਮੇਰੇ ਤੇ। ਲੈ ਆ ਲੈ, ਆ ਦੇਖੀ ਨਾਲੇ ਕਿਆ ਕਰੂੰਗੀ।
ਮੈਂ ਹੁਣ ਕਿਆ ਕਰਾਂ?
ਲੱਖਾ ਹੈ ਨਹੀਂ ਪੁੱਤ, ਕੱਚੇ ਆ।
ਇਹ ਛੋਟਾ ਹੈ ਸ਼ੁਭ।
ਨਾਲੇ ਖਲਾ ਲਿਆ ਇਹਨੂੰ ਮੈਂ ਮੰਡ 'ਚ ਗੇੜਾ ਮਾਰ ਕੇ ਆਇਆ ਖੇਤਾਂ 'ਚ, ਦੋ ਅਮਰੂਦ ਖਾ ਲਏ ਇਹਨੇ ਰਸਤੇ 'ਚ ਆਉਂਦੀ ਆਉਂਦੀ ਨੇ ਸਕੂਟਰੀ ਪਰ ਪੂਰਾ ਜ਼ੋਰ ਲਾਇਆ ਇਹਨੇ।
ਹੂੰ
ਦੇਖੋ ਕੱਚੇ ਆ ਤੁਸੀਂ ਵੀ ਬਸ।
ਆ ਦੇਖ ਬੜਾ।
ਨਾਲੇ ਹੁਣ ਸਾਗ ਰਹਿ ਗਿਆ ਲੰਮ ਸੰਮ ਜੀ, ਮੈਨੂੰ ਲੱਗਦਾ ਨਿਸਰਨਾ ਸ਼ੁਰੂ ਹੋ ਗਿਆ। ਉਹ
ਚੱਲ ਹੁਣ ਕਿਆ ਸੋਚਦੇ ਸੀ ਵੀਰ, ਤੋੜ ਕੇ ਪਰੇ ਕਰੋ, ਕਾਹਨੂੰ ਟਾਈਮ ਖਰਾਬ
ਚਲੋ
ਉਹ ਪਿਛਲੀ ਸਾਈਡ ਚੱਲਦੇ, ਉਧਰਲੀ ਸਾਈਡ ਤੇ ਤੱਕ ਕੋਈ ਨਹੀਂ ਪਹੁੰਚਿਆ।
ਕਰਦੇ।
ਚੱਲ ਚੱਲ ਵਿੱਕੀ, ਫਟਾਫਟ ਤੋੜ ਲਈਏ।
ਸਾਰੇ ਉੱਥੇ ਸਾਰੇ ਮੂਹਰੋਂ ਮੂਹਰੋਂ ਤੋਂ ਤੋੜ ਕੇ ਲੈ ਗਏ, ਗਾਹਾਂ ਨਹੀਂ ਗਏ।
ਚਲੋ ਆ ਵੀ ਤਿਆਰ ਹੋ ਰਿਹਾ ਸਾਗ ਇੱਧਰ ਆ ਤਾਂ ਤਾਂ ਇੱਧਰ ਵੀ।
ਆ ਦੇਖੀ ਉਹਨੂੰ ਗਿੱਲੇ ਜਿਹੇ ਤੇ। ਹਾਂ, ਆ ਗਿੱਲਾ ਜਿਹਾ ਦੇਖ ਕੇ ਟਪਾ ਦੇ।
ਹੂੰ ਛੋਟਾ ਹੈ।
ਹੁਣ ਗੇਰਦੀ ਐ ਕਾਤੇ ਗੇਰਿਆ ਹੁਣ? ਕਹਿੰਦੀ ਮੈਂ ਨਹੀਂ ਖਾਣਾ ਹੁਣ। ਹੁਣ ਚਲੋ।
ਬੱਲੇ ਬੱਲੇ ਬੱਲੇ, ਸ਼ਾਬਾ ਸ਼ਾਬਾ, ਬੱਲੇ ਬੱਲੇ ਬੱਲੇ, ਸ਼ਾਬਾ।
ਹਾਂ, ਕੱਖ ਲੈਣ ਆਏ ਆਪਾਂ। ਇਹ ਆਪਣੇ ਕੱਖ ਆ ਪੁੱਤ ਜਿਹੜੇ ਲੈਣ ਆਏ ਆ। ਡੰਗਰ ਵਾਲੇ ਕੱਖ ਪਹਿਲਾਂ ਚਲੇ ਗਏ ਘਰਾਂ,
ਡੰਗਰ ਵਾਲੇ ਕੱਖ ਚਲੇ ਗਏ ਇਹ।
ਇਹ ਆਪਣੇ ਵਾਲੇ ਕੱਖ ਆ ਇਹ। ਆ ਜਾ ਆ ਜਾ ਆ ਜਾ, ਨਾ ਕਰਾ ਕੰਮ, ਦੌੜ ਕੇ ਜਾ। ਹਾਂ ਹਾਂ ਹੈਗੇ ਆ ਇੱਥੇ ਆ ਤਾਂ ਸੋਹਣਾ ਸਾਗ ਆ।
ਹਾਂ, ਮੈਂ ਨਰਮ ਨਰਮ ਜਿਹਾ ਗੰਦਲਾਂ ਉੱਪਰ ਤੇ ਐਨ ਲਾਰਾ ਲਾਰਾ ਜਿਹਾ ਤੋੜੋ, ਜ਼ਿਆਦਾ ਥੱਲੇ ਨੂੰ ਨਾ ਉਤਰਿਓ।
ਸੁਖਵੀਰ। ਹਾਂ, ਕਿਹੜਾ
ਸਾਗ ਤਾਂ ਊਂ ਵੈਸੇ ਆ ਵੀ ਬਹੁਤ ਵਧੀਆ।
ਹਾਂ,
ਕਿੱਥੇ?
ਉਹਨੇ ਤੋੜਨੇ ਰੱਖੇ।
ਆਹ ਕਹਿੰਦੀ ਆ, ਆਹ ਕਿੰਨਾ ਵਧੀਆ ਵਿੱਕੀ ਆ ਸਾਗ।
ਹਾਂ,
ਮੈਂ ਕਿਹਾ ਬਹੁਤ ਵਧੀਆ ਵੀ ਤਾਂ।
ਬਸ ਤੁਸੀਂ ਪਹਿਲੇ ਮੇਰਾ ਪਾਰਾ ਹੀ ਕਰਨ ਨੂੰ ਫਿਰਦੇ ਆ ਵੀ ਬੋਲਣ ਲੱਗ ਜਾਵਾਂ ਮੈਂ ਬਸ। ਜਿਹਨੇ ਛੱਡਿਆ ਉਹਨੂੰ ਪਤਾ ਡੱਕਿਆਂ ਦਾ ਤਾਂ।
ਸਵੇ ਤੋੜ ਲੈ ਸਵੇ। ਦੇਖ ਇੱਧਰ ਸੁਣ, ਇੰਨੀ ਇੰਨੀ ਕੁ ਤੋੜਨੀ ਆ ਗੰਦਲਾਂ, ਇੰਨੀ ਇੰਨੀ ਕੁ ਡੁੰਗ ਬੜੀਆਂ ਉਹ ਤੋੜ ਲਾ।
ਆਹ ਗੱਲ ਹੋਈ ਆ, ਜਿਹੜਾ ਇਹੋ ਜਿਹਾ ਆਊਗਾ ਚੌੜਾ ਪੱਤੇ ਵਾਲਾ, ਇਹ ਇਹ ਗੰਦਲ ਬਥੇਰੀ ਨਰਮ ਆ ਥੱਲੇ ਤੱਕ।
ਹਾਂ ਹਾਂ, ਇਹ ਤੋੜ
ਇੱਕ ਮੈਂ ਵੀ ਖਾਣਾ।
ਤਾਂ ਵੀ ਖਾਣਾ, ਤੋੜ ਲੈ ਤੂੰ ਵੀ ਪੁੱਤ, ਜਾ ਆ ਜਾ, ਇਹਨੂੰ ਤੋੜ ਲਾ। ਦੇਖ ਆਹ ਐਂ ਕਰਕੇ ਲੈ ਲੈ ਵੀ ਫੜੀ। ਦੇਖ ਆਹ ਹੈਗਾ ਵੀ ਵਿੱਚ ਪੱਤਿਆਂ ਵਾਲਾ ਹੈਗਾ ਚੌੜਾ ਜਿਹਾ। ਆਹ ਪੱਤਾ ਇੱਥੇ ਤੋੜ ਆ ਲੈ, ਆ ਚੌੜੇ ਪੱਤੇ ਦਾ ਲੈ ਫੜੀ।
ਮੈਂ ਨਾ ਵਿੱਕੀ ਨੂੰ ਕਿਹਾ ਤਾਂ ਪਹਿਲਾਂ ਜਦ ਤੁਸੀਂ ਲੰਘੇ ਵੇ ਤੇ ਮੈਂ ਕਿਹਾ ਚੱਲ ਆਪਾਂ ਤੋੜ ਲਿਆਉਂਦੇ ਆ।
ਹੂੰ ਚੱਲ ਫਿਰ ਵਿੱਕੀ ਨੇ ਹੁਣ ਕਿਹਾ
ਮੰਡ ਚ ਪਹੁੰਚ ਗਿਆ।
ਤੇ ਮੈਂ ਖੇਤਾਂ 'ਚ ਗੇੜਾ ਮਾਰਨ ਇੰਨੇ ਦਿਨ ਬਾਅਦ ਆਇਆ, ਮੇਰਾ ਆਇਆ ਦਿਮਾਗ ਘੁੰਮੀ ਜਾਂਦਾ, ਉੱਥੇ ਗੁੱਲੀ ਡੰਡਾ ਮਰਿਆ ਨਹੀਂ ਸਾਲਾ, ਕਣਕ 'ਚ ਗੁੱਲੀ ਡੰਡਾ ਭਾਲਦਾ ਉੱਧਰ ਦਾ।
ਕਿਹਾ ਅੱਜ ਮੈਂ ਪਾਪਾ ਜੀ ਨੂੰ ਵੀ ਦਵਾਈ ਫੜ ਲਿਆ, ਮੈਂ ਪੈਸੇ ਪਾਤੇ ਉਹਨਾਂ ਨੂੰ। ਕਿਆ ਤੂੰ
ਤੋੜੋ ਤੁਸੀਂ ਵੀ, ਪਾਪਾ ਨੂੰ ਵੀ ਤੋੜੋ।
ਉਹ ਤੂੰ ਮੈਨੂੰ ਮਾਰਦਾ ਗਾ ਤੇ ਸੋਨੇ ਕਾਕੇ।
ਮਾਰੀਆ ਮੁਲਿਆ।
ਮੁੰਨਿਆ ਦਾਣਾ ਮਾ।
ਹੈਂ?
ਮੁੰਨਿਆ।
ਲਾ ਫੜੋ।
ਮੁੰਨਿਆ ਦਾਣਾ।
ਇੱਕ ਭੈਣ ਦਾ ਸਾਈਡ ਤੇ ਫੋਨ ਆਇਆ ਸੰਦੀਪ ਨੂੰ, ਕਹਿੰਦੀ ਅਸੀਂ ਸਾਗ ਤੋੜਨ ਆਉਣਾ, ਵਿੱਕੀ ਵੀਰ ਗਾਲਾਂ ਤਾਂ ਨਹੀਂ ਕੱਢੂਗਾ?
ਲੈ ਫੜੀ।
ਜਿੱਕਣਾ ਜਿੱਕਣਾ ਤੁਹਾਨੂੰ ਕੱਢੀ ਜਾਂਦਾ, ਕਿਤੇ ਸਾਨੂੰ ਵੀ ਕੱਢੇ।
ਫੜ ਲੈ ਇਹਨੂੰ। ਕਿੱਥੇ ਕਿੱਥੇ ਰੱਖਿਆ ਤੈਂ?
ਉਹ ਪਿਆ।
ਉਹ ਬੱਲੇ, ਸੁਪਰੀਤ ਨੇ ਕਿੰਨਾ ਸਾਗ ਤੋੜ ਲਿਆ।
ਹਾਏ ਹਾਏ ਸੂਬੀ,
ਚੱਕ ਤੇ ਫੱਟੇ। ਲੈ ਧੁੱਪ ਨਿਕਲ ਆਈ ਸੁਭੀ, ਦੇਖ ਲੈ, ਫਾਇਦਾ ਨਹੀਂ ਹੋ ਗਿਆ। ਤੂੰ ਮੀਂਹ ਦੀ ਗੱਲ ਕਰਦੀ ਸੀ।
ਕੱਪੜਾ ਕਿੱਥੇ ਰੱਖਿਆ?
ਆਰੇ ਪਏ ਦੇ ਪੈਰਾਂ 'ਚ ਕੁੜੀ ਦੇ। ਦੇਖ ਧੁੱਪ ਨਿਕਲ ਆਈ, ਹੁਣ ਸਾਗ ਦੇਖੀ ਕਿੰਨਾ ਵਧੀਆ ਬਣਨਾ। ਥੋੜੀ ਐਂ ਤਾਂ ਮੈਂ ਤੈਨੂੰ ਛਾਵਾਂ ਵੀ ਕਰਦਿਆ ਕਰੂੰਗਾ, ਤੁਹਾਨੂੰ ਧੁੱਪ ਵੀ ਬਹੁਤ ਲੱਗਦੀ ਨਾ, ਤੁਹਾਨੂੰ ਧੁੱਪ ਵੀ ਬਹੁਤ ਲੱਗਦੀ ਹੈ ਨਾ।
ਦੇਖਿਆ ਦੇਖਿਆ, ਜਦ ਮੈਂ ਕਹਿਣ ਲੱਗੀ ਸੀ
ਹਾਂ ਹਾਂ, ਰਹਿਣ ਦੇ ਪੁੱਤ, ਰੱਖ ਦੇ ਇਹਨੂੰ ਥੱਲੇ, ਇਹਨੂੰ ਇੱਥੇ ਰੱਖ, ਆਪਣਾ ਆਪਣਾ ਜੁਦਾ ਲੈ ਕੇ ਜਾਊਂਗੇ, ਰੱਖ ਦਿੱਤੀ। ਹਾਏ ਹਾਏ, ਤੇ ਕਿਲੋਮੀਟਰ ਪਰ ਦੇਖੇ ਬੈ ਤਕਵੀਰ ਨੂੰ ਤਾਂ ਐ ਹੋਗਾ ਵੀ ਆ ਉੱਥੇ ਤੇ ਤੋੜੂੰਗੀ, ਹੌਲੀ ਹੌਲੀ ਚਾਰ ਡਿੰਗਾ ਪੱਟਦੀ ਉੱਥੇ ਨੂੰ ਹੋਊਗੀ ਵੀ ਕੋਲ ਕਾਹਤੇ ਨਹੀਂ ਰੱਖਿਆ ਦੱਸ।
ਬਾਈ ਕੀ ਇੱਕ ਚੀਜ਼ ਨੂੰ
ਫਿਰ ਕਹਿੰਦੇ ਟੋਕਦੇ ਆ। ਪਤਾ ਨਹੀਂ ਕਿਹੜੇ ਪਾਸੇ ਨੂੰ ਦਿਮਾਗ ਗਿਆ ਵਾ, ਕਿੱਥੇ ਨੂੰ ਗਿਆ ਵਾ, ਕਿੱਥੇ ਸੁੱਤਾ ਪਿਆ ਵਾ।
ਲੜਾ ਨਾ ਮੇਰੇ ਨਾਲ ਬਾਈ।
ਵੀ ਤੁਸੀਂ ਨੇੜੇ ਰੱਖਦੇ ਨਾ ਉਹਨੂੰ, ਜਿਹੜਾ ਫੜ ਕੇ।
ਮੈਂ ਦੱਸ, ਮੈਂ ਜੇ ਕੋਈ ਵੀਡੀਓ ਵਿੱਚ ਦੱਸਿਓ ਭਾਈ, ਮੈਂ ਗਲਤ ਕਹੀ ਗੱਲ ਕੋਈ?
ਠੀਕ ਕਹੀ ਆ।
ਪੁੱਤ ਤੂੰ ਵਿੱਚ ਕਦੇ ਵੜ ਗਿਆ?
ਆ ਤੋਲੇ ਮੇਰਾ।
ਲਾ ਬੜੇ ਪੱਤੇ ਵਾਲੇ ਮੈਂ ਤੋੜਤੇ ਤੈਨੂੰ।
ਇਹ ਚੱਲ ਆਈ
ਦੋਏ।
ਆ ਲੈ ਫੜਿਓ।
ਦਾ ਸਾਗ।
ਮਾਂ, ਮੈਂ ਵੀ ਪੱਟੇ ਵਾਲੇ ਤੋੜੇ ਤੇ।
ਲੈ ਬੰਨੇ ਫੜਾ ਥੋੜੀ ਸਵਾਰ ਕੇ ਛੱਡ ਦੇ।
ਪਾਪਾ,
ਹਾਂ,
ਹਾਂ,
ਮੈਂ ਵੀ ਪੱਟੇ ਵਾਲੇ ਤੋੜੇ ਤੇ।
ਅੱਛਾ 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 ਅੱਛਾ।
ਤੋੜ ਦੇ, ਤੋੜ ਦੇ, ਤੂੰ ਵੀ ਤੋੜ ਦੇ। ਮੈਂ ਹੁਣ ਦੇਖ ਲਾ, ਹੌਲੀ ਹੌਲੀ ਟਾਹਣੀਆਂ ਲੱਭਦੇ ਨੇ ਫਿਰੀ ਜਾਣੇ ਇਹਨਾਂ ਦੀ ਵੀ ਟਾਹਣੀਆਂ ਪਰ ਤੇ ਹੀ ਤੋੜ ਲਈ ਜਾਣਾ, ਇਹਨਾਂ ਨੇ ਨਿਸਰ ਜਾਣਾ ਸਮਝ ਲੈ।
ਲਸਵੀਰ ਹਾਂ ਵੀ ਫੜਾ ਦੇ ਮੈਨੂੰ। ਹਾਂ, ਇਹ ਵੀ ਗੱਲ ਹੈਗੀ ਆ।
ਹਾਂ, ਮੈਂ ਟਾਹਣੀਆਂ ਪਰ ਤੇ ਫੁੱਟਾ, ਹਾਂ, ਤੋੜਨਾ ਫਿਰ ਉਹਦੇ ਨਾਲ ਵੀ ਸਾਗ ਪੂਰਾ ਕਰਨਾ।
ਮੈਨੂੰ ਹਾਂ।
ਕਿਆ ਤੈਨੂੰ ਉਹ ਤੇ ਤੂੰ ਕਾਈ ਖਾ ਲੈਣੀ ਆ ਤਾਂ ਮੇਤੇ ਅੱਛਾ ਸਾਗ ਖਾ ਲਈ ਰਾਤ ਨੂੰ ਤੂੰ। ਅੱਛਾ ਆਰੇ ਕੋਰੇ ਤੇ ਵੀ ਤਾਂ ਕੋਈ ਤੋੜ ਕੇ ਹੀ ਲੈ ਗਿਆ।
ਉਹ ਮਾਂ ਨੂੰ ਵੀ ਲੈਣਾ ਦਾ।
ਦੇਖੋ ਵਿੱਕੀ ਦਾ
ਹਾਂ ਹਾਂ,
ਇਹ ਵਿੱਕੀ ਦੀ ਕਿਸੇ ਨੇ ਗਰਦਨ ਵੱਢੀ ਹੈ।
ਇਹਨੇ ਤੋੜੇ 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 ਤੋੜੇ।
ਹਾਂ, ਨਹੀਂ ਸਮਝ ਤਾਂ ਤੋੜ ਲੈ ਜੇ
ਨਹੀਂ ਆਈ ਵਾਰ ਨਾ ਮੈਂ ਤਾਂ ਸੰਦੀਪ ਹੋਣੀ ਹੈ, ਅਸੀਂ ਕਹਿੰਦੇ ਉਰੀ ਤੇ ਨਾ ਥੋੜਾ ਦਿਮਾਗ ਖਰਾਬ ਆ, ਇੰਨਾ ਸਾਗ ਆ ਉਧਰ ਆ ਕਦੇ ਬਟਨ ਤੋੜਨਾ ਤੁਸੀਂ।
ਛੋਟੇ ਛੋਟੇ ਜਿਹੇ ਪੱਤੇ ਨਾਲ ਵੀ ਬਹੁਤ ਸਭੀ ਦੇਖੇ ਤੂੰ ਪੈਰ ਦੇਖੇ ਕਿੱਕਣਾ ਰੱਖਿਆ ਆ।
ਯਾਰ।
ਦੇਖੀ, ਇੱਕ ਤਾਂ ਚੀਜ਼ ਹੁੰਦੀ ਚੱਕ ਕੇ ਰੱਖਣੀ, ਇੱਕ ਘੜਸਾਉਂਦੀ ਉਹ ਲੰਦੀ ਜਾਂਦੀ ਆ ਵੀ ਬੁਲਡਰੋਜ਼ਰ ਫੇਰਤਾ।
ਬਸ ਹੁਣ ਤਾਂ ਮੈਂ ਹੁਣ ਤਾਂ ਮੈਂ ਉਰੇ ਦੇ ਪੈਰ ਹੀ ਨਹੀਂ ਚੱਕਣਾ।
ਦੇਖ, ਆਮੇ ਉੱਪਰ ਰੱਖ ਕੇ ਆਮੇ।
ਆ ਪੱਤਾ ਇਹਦੇ ਗਾਹਾਂ ਵਾਲੇ ਤੋੜ ਲਿਆ ਦੇਖ ਤਾਂ ਇਹ।
ਹਾਂ, ਉਹ ਉਹ ਤੋਂ ਸਿੱਖ ਲੋ ਕੁਛ, ਐਂ ਪੈਰ ਰੱਖਣੇ ਕਹਿੰਦੀ।
ਹਾਂ, ਹਟ ਜਾ ਪੁੱਤ, ਮੈਨੂੰ ਛੱਡ। ਹਾਂ। ਲਓ ਜੀ, ਸਾਗ ਹੀ ਸਾਗ ਖੜਾ। ਜੇ ਕਿਸੇ ਨੇ ਲੈ ਕੇ ਜਾਣਾ ਤਾਂ ਮੋਸਟ welcome, ਕਿਸੇ ਨੂੰ ਜਵਾਬ ਨਹੀਂ ਹੈਗਾ।
ਬਸ ਗਾਹ ਨਾ ਨਾ ਪਾਇਓ ਉਹਦਾ,
ਬਾ ਵਿੱਕੀ ਦੇ ਗਾਣੇ ਗਾ ਨਾ ਪਾਇਓ ਬਾਈ।
ਕੱਢਣ ਲੱਗੇ ਫਿਰ ਬਹੁਤ ਤੰਗੀ ਹੁੰਦੀ ਹੈ।
ਉਹ ਆ ਕਿਸੇ ਨੂੰ ਪਰੇਸ਼ਾਨ ਕਰਕੇ ਆਪ ਖੁਸ਼ੀ ਪ੍ਰਾਪਤ ਕਰਨੀ, ਉਹ ਠੀਕ ਵੀ ਨਹੀਂ ਲੱਗਦੀ।
ਆ ਫੜਿਓ।
ਇੱਕ ਮਿੰਟ ਮੈਂ ਹੀ ਫੜਦਾ ਲਿਆ ਮਹਾਂ। ਗੀਗੀ ਗੀਗੀ, ਹਾਏ ਮੈਂ ਗੀਗੀ।
ਆ ਵੀ ਫੜ ਲੈ।
ਉਹ ਮੂਲੀਆਂ ਲੱਗੀ ਪੱਟਣ, ਲੈ ਲਓ।
ਚੱਲ ਮੂਲੀ ਪੱਟ ਤਾਂ ਲਵੇ, ਕੋਸਤਾ ਕਰੇ ਆਪਣੀ ਫਿਰ।
ਆਨੀ।
ਹੈਂ?
ਆਨੀ ਟੁੱਟੇ।
ਉਹ ਸ਼ੁਭਰੀਤ।
ਆ ਟੁੱਟੇ।
ਕਿਆ ਟੁੱਟ ਗਈ ਪੁੱਤ? ਦੱਸ ਜੀ। ਅੱਛਾ, ਛੱਲ ਵਾ, ਮੂਲੀ ਨਹੀਂ ਹੈਗੀ ਇਹ। ਪੱਟ ਜ਼ੋਰ ਕੇ, ਜ਼ੋਰ ਕੇ।
ਚਾਚੇ ਨੇ ਵਾਸਤੇ ਦੇਣੀ।
ਉਹ ਪੱਟ ਯਾਰ, ਮੈਨੂੰ ਨਹੀਂ ਪਤਾ, ਪੱਟ। ਉਹ ਮੇਰਾ ਮੇਰਾ ਦੁ- ਹੱਥ ਦੁਖਦਾ ਮੇਰਾ, ਪੱਟ ਕੇ ਛੇਤੀ ਦੇ ਕੇ। ਮੇਰਾ ਹੱਥ ਦੁਖਦਾ, ਪੱਟ ਕੇ ਕਥਾ ਜ਼ੋਰ ਕੇ। ਏ ਬਈ, ਇਹ ਜ਼ੋਰ ਲਾ ਕੇ, ਏ, ਏ ਬਈ, ਚੱਕ ਦੇ ਫੱਟੇ, ਪੱਟ ਦੇ। ਉਹ ਪੱਟ ਦੇ ਸੁਪਰੀਤ, ਛੇਤੀ ਜ਼ੋਰ ਲਾ ਕੇ। ਮੂਹਰੇ ਨੂੰ ਆਈ ਜਾਂਦੀ। ਏ ਪੱਟ ਦੇ। ਲੈ ਗੀਗੀ ਫੜਦੀ ਉਹ ਕੁਛ ਹੋਰ ਹੈ। ਫੜ, ਜਿਹੜੀ ਚੀਜ਼ ਫੜਨ ਵਾਲੀ ਉਹ ਫੜ, ਫੜ, ਪੱਟ ਪੱਟ ਜ਼ੋਰ ਲਾ ਕੇ। ਇਹ ਲੈ ਵੀ, ਇਹ ਬਈ ਆ ਗਿਆ ਹੱਥ 'ਚ। ਚੱਕ ਦੇ ਫੱਟੇ, ਜ਼ੋਰ ਲਾ ਲਾ। ਏ ਏ ਏ ਪੱਟ ਦੇ ਆ, ਜੇਤੀ ਜ਼ੋਰ ਲੱਗ ਗਿਆ ਬਈ। ਸ਼ਾਬਾਸ਼ ਓਏ, ਬੱਲੇ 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 ਬੱਲੇ। ਹੁਣ ਖਾਣ ਦਾ ਸਵਾਦ ਪਤਾ ਕਿੰਨਾ ਆਉਣਾ ਇਹਨੂੰ। ਮਿਹਨਤ ਕਰੀ ਆ ਪੁੱਤ ਇਹਦੇ ਪਰ ਆਪਾਂ ਨੇ ਕਿਹਾ। ਲੈ ਮੈਨੂੰ ਫੜਾ ਦੇ, ਇੱਕ ਹੋਰ ਪੱਟ ਲਾ ਉੱਥੇ, ਇੱਕ ਹੋਰ ਹੈ। ਛੇਤੀ। ਅਰੇ ਅਰੇ, ਕਾਲੇ ਪਈ ਆ, ਪੱਟ ਲਾ।
ਤੇ ਪੰਦੀ ਹੈ।
ਉਹ ਛੇਤੀ ਪੱਟ ਦੋ। ਹਾਂ, ਬਸ ਜ਼ੋਰ ਲੱਗ ਲਿਆ।
ਨਹੀਂ।
ਹਾਂ, ਦਮ ਦਮ ਟੁੱਟ ਗਿਆ।
ਉਹ ਨਹੀਂ। ਹੂੰ।
ਫੜ ਫਿਰ ਹੁਣ।
ਇਹ ਤੂੰ ਬੋਲ।
ਮੈਂ ਫੜ ਲੈਂਦਾ, ਮਿੱਟੀ ਲਿਬੜ ਗਿਆ। ਆ ਮੂਲੀ ਆ, ਮੂਲੀ ਪੱਟ ਲਾ ਉੱਥੇ। ਆ ਲੈ ਉਹ ਸ਼ੁਭੂ।
ਪਹਿਲਾਂ ਫੜੋ, ਤੋੜੇ ਪੱਤੇ ਦੀ ਚੀਜ਼ ਨਹੀਂ ਲੈਣੀ।
ਸ਼ੁਭੂ, ਆ ਦੇਖ, ਆ ਦੇਖ, ਆ ਲੈ ਮੂਲੀਆਂ ਦੇਖ, ਆ ਪੱਟਾ, ਆ ਚਿੱਟੀ ਚਿੱਟੀਆਂ, ਵਾਈਟ ਵਾਈਟ ਜੀਆਂ, ਫੜ ਲੈ, ਪੱਟ ਛੇਤੀ ਕਰ। ਹਾਂ, ਫੜ ਲੈ, ਫੜ ਜ਼ੋਰ ਕੇ, ਜ਼ੋਰ ਕੇ। ਇਹ ਆ ਦੇਖ ਕੁੜੀਏ, ਇਹ ਕੁੜੀਏ ਕਿੱਥੇ ਮਾਊ? ਆ ਦੇਖ ਲੈ, ਆ ਲੈ ਮੂਲੀ ਹੈ। ਇਹੋ ਜੀ ਕੋ ਇੱਕ ਇਹੋ ਜਿਹੀ ਹੋਰ ਪੱਟ ਦੇ।
ਆ ਯਾਰ, ਕਾ ਹੈ ਬੋਲੀ?
ਇਹ ਮੂਲੀ ਨਹੀਂ ਹੈਗੀ, ਉਹ ਸਲਗਮ ਹੈ। ਇਹ ਮੂਲੀ ਹੈ। ਇੱਕ ਆ ਦੇਖ ਮੂਲੀ ਆ ਦੇਖ, ਅਰੇ ਇਹ ਆਹ ਲੈ ਪੱਟ, ਇੱਕ ਹੋਰ ਪੰਡ ਦਿੱਤਾ। ਖਾਓ ਮੂਲੀਆਂ। ਆ ਜਾ, ਆ ਜਾ। ਹੁਣ ਇਹ ਆਪਣੀਆਂ ਚੀਜ਼ਾਂ ਤੈਂ ਲੈ ਕੇ ਜਾਣੀਆਂ ਚੱਕ ਕੇ ਘਰ ਨੂੰ, ਠੀਕ ਹੈ ਨਾ? ਕਿਆ ਸੁਖਬੀਰ ਖੜੀ ਕਰ ਦੇ, ਤੋੜ ਲੈ ਦੋ ਗੰਦਲਾਂ।
ਹੋ ਗਿਆ ਬਸ ਥੋੜੇ ਜਿਹੇ ਵਿੱਚ ਕਹਿੰਦਾ ਮੈਂ ਲਿਆ ਮਨ ਚੌੜਾ ਪੱਤਾ ਉਧਰ।
ਲੈ ਸਵੇਰੇ ਇੰਨੇ ਗੱਲ ਥੋੜੋ ਹੋ ਜਾਊਗਾ, ਕੰਮ ਸਰ ਜਾਊਗਾ।
ਨਹੀਂ, ਅਜੇ ਪਾਲਕ ਔਰ ਮੇਥੀ ਰੇ- ਅਜੇ ਹੋਰ ਰਹਿੰਦਾ ਸਮਾਨ ਹੈਗਾ, ਚਾਚੇ ਦੇ ਲੱਗਿਆ ਹੋਇਆ।
ਪਾਲਕ ਕਿੱਥੇ ਲੈ ਕੇ ਆਉਂਗਾ ਹੁਣ ਮੈਂ ਰੋਪੜ ਜਾਵਾਂ? ਇਹ ਕੁੜੀ ਵਿੱਚ ਰੱਖ, ਵਿੱਚ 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 ਮਿੱਟੀ ਹੈਗੀ।
ਸਰਬਜੀਤ ਨਾਲ ਦੇ ਹੈਗਾ।
ਨਹੀਂ ਹੈਗੀ ਮਹਾ।
ਆ ਇਹ ਉਹਨਾਂ ਦੇ ਖੇਤ ਆ ਉਹ।
ਉਹ ਹੈ ਨਹੀਂ ਮਹਾ।
ਹੂੰ, ਮੰਨਣਾ ਹੀ ਨਹੀਂ।
ਕਿਆ ਸਾਗ ਤੋੜਨਾ?
ਪਾਲਕ।
ਕਿੱਥੇ ਗਿਆ? ਮੰਨਣੀ ਨਹੀਂ ਨਾ ਗੱਲ ਇਹਨੇ ਬਸ।
ਚਾਚੇ ਇਹਨਾਂ ਦੇ ਮੇਥਾ, ਪਾਲਕ ਖਾਸਾ ਕੁਛ ਲੱਗਿਆ ਹੋਇਆ।
ਹਾਂ ਚੱਲ ਦੇ, ਹੁਣ ਮੈਂ ਲੈ ਕੇ ਜਾਣਾ ਤੈਨੂੰ ਉੱਥੇ। ਬਾਹਰੀ ਨਹੀਂ ਨਾ ਕਿਸੇ ਚੀਜ਼ ਨੂੰ ਆਉਣ ਦੇਣੀ ਤੁਸੀਂ।
ਲਾ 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 ਲਾ
ਵਾਢਾ ਹੋਈ ਵੀ ਉੱਪਰ ਦੇ।
ਫੇਰ ਪਾਲਕ ਵੀ ਨਾ ਕਿਆ ਕਰੂੰਗਾ ਹੁਣ ਥੋੜੀ ਜਿਹੀ ਤੇ
ਆਇਓ।
ਹਾਂ
ਆਇਓ।
ਤਾਂ ਹੀ ਤੜਾਇਆ ਲੈਣਾ।
ਚੀਰਨੀ ਤਾਂ ਚਾਹੀਦੀ ਆ।
ਆਇਓ।
ਚੱਲ, ਹਾਂ ਦੱਸ, ਹਾਂ।
ਆਇਓ।
ਕਿੱਥੇ ਨੂੰ ਚੱਲ?
ਉੱਥੇ।
ਚੱਲ ਫਿਰ ਚੱਲ, ਮੂਰੇ ਮੂਰੇ ਚੱਲ ਤੂੰ ਫਿਰ, ਮੂਰੇ ਮੂਰੇ ਚੱਲ, ਚੱਲ ਚੱਲ ਮੂਰੇ ਮੂਰੇ।
ਉੱਥੇ ਏਡੀ ਬਾਟੀ ਬੋਲੀ।
ਕਿੱਥੇ ਜਾਣਾ ਦੱਸ? ਹਾਂ।
ਦੱਸ।
ਆਈ ਬੋਲੀ ਰੱਖ ਲੋ।
ਮੂਲੀ ਨਹੀਂ ਪੁੱਤ ਹੈਗੀ ਇਹ, ਸਲਗਮ ਹੈ ਇਹ।
ਟਾਂਗਲੇ ਤਾਂ।
ਹਾਂ, ਸਲਗਲਮ ਸਲਗਲਮ।
ਚਕੋਦਰਾ ਵੀ ਲਿਆਂਦਾ ਸੀ ਅੱਜ ਇੱਕ।
ਚਕੋਦਰਾ।
ਹਾਂ, ਕਿਆ ਲਿਆਂਦਾ ਉਹਨੂੰ ਪੁੱਛੀ, ਕਿਆ ਲੈ ਕੇ ਆਂਦਾ ਦਾ?
ਬੋਲ।
ਸ਼ੁਭੂ, ਆ ਪੱਟ ਇੱਕ ਦੇਖ, ਅਰੇ ਵਾਈਟ ਕਲਰ ਮੂਲੀ, ਵਾਈਟ ਕਲਰ ਪੱਟ ਇਹ ਜੋਰ ਕੇ, ਚਿੱਟੀ ਚਿੱਟੀ ਚਿੱਟੀ। ਇਹ ਕੁੜੀਏ ਆ ਦੇਖ, ਆ ਰੇ ਕਿਆ ਖੜੀ ਆ, ਆ ਕਿਆ ਖੜੀ ਹੈ। ਫੜ ਲੈ, ਫੜ ਕੇ ਜੋਰ ਕੇ ਫੜ, ਖਿੱਚ ਖਿੱਚ ਜੋਰ ਕੇ। ਹਾਂ, ਫੜ ਕੇ ਖਿੱਚ ਲੈ।
ਅਰੇ ਯਾਰ।
ਉਹ ਕੁਛ ਨਹੀਂ ਹੈਗਾ, ਇਹਨੂੰ ਫੜ, ਆਏ ਫੜ ਲੈ, ਖਿੱਚ ਨੂੰ ਫੜ ਕੇ ਜੋਰ ਕੇ ਲੈ, ਖਿੱਚ ਖਿੱਚ ਜੋਰ ਕੇ, ਜ਼ੋਰ ਲਗਾ ਕੇ। ਹਈ ਚਾ, ਦੋਨੇ ਹੱਥਾਂ ਨਾਲ ਖਿੱਚੋ ਜੀ। ਹਈ ਸ਼ਾ ਬਈ ਹਈ ਸ਼ਾ। ਨਹੀਂ ਯਾਰ, ਇਹਦੀ ਪੜਦੀ ਉਹ ਲੈ ਟੁੱਟੇ ਗਈ, ਇਹ ਵੀ ਮੇਰੇ ਤੇ ਵੀ ਟੁੱਟ ਗਈ। ਮੂਲੀ ਘੈਂਟ ਸੀ ਇਹ। ਹਾਂ,
ਆਹ ਬੱਸ ਪਰ ਵੀ ਬੀਜ ਲਾ ਤੇ ਮੂਲੀਆਂ ਸੋਹਣੀਆਂ, ਉਹ ਤਾਂ ਪਰੌਂਠੇ ਵਾਲੀਆਂ ਹੋਈਆਂ ਵੀ ਐਡੀ ਐਡੀਆਂ ਬੜੀਆਂ।
ਅੱਛਾ, ਲਾਤੀ ਹੋਣੀ ਆ ਪਾਪਾ ਜੀ ਨੇ।
ਉਹ ਕਹਿੰਦਾ ਮੈਂ ਦੇਖ ਤਾਂ ਕਿਹੜੇ ਹਿਸਾਬ ਨਾਲ ਖੜੀਆਂ ਸਣੀਆਂ, ਉਧਰ ਦੀ ਸਾਈਡ ਤਾਂ ਦਿਖਦੀ ਨਹੀਂ।
ਚੱਲ ਫੇਰ ਪਰੌਂਠੇ ਕੱਲ੍ਹ ਨੂੰ ਫੇਰ ਪਰੌਂਠੇ ਚੱਲੂ। ਮੂਲੀਆਂ ਕਿੱਥੇ ਰੱਖੀਆਂ ਦੀਆਂ?
ਮੂਲੀ ਮੈਨੂੰ ਤਾਂ ਨਹੀਂ ਪਤਾ।
ਕਿੱਥੇ ਤੇਰੇ ਕੋਲ?
ਨਾ।
ਚੱਕ ਕੇ ਲੈ ਪੁੱਤ, ਉੱਥੇ ਪਈਆਂ। ਚੱਲ।
ਮੈਂ ਨਹੀਂ ਦੇਖਿਆ ਮੇਰੇ ਨੂੰ।
ਉਹ ਤਾਂ ਰੋਂਡੀ ਆ।
ਇੱਥੇ ਆ ਜਾ ਬਸ।
ਮੂਲੀ ਉਹ ਦੋ ਚਾਰ ਪੱਟ ਲਾ ਵਿੱਕੀ, ਜ਼ਿਆਦਾ ਨਾ ਪੱਟੀ। ਇਹ ਵੀ ਕੱਦੂਕਸ ਕਰਕੇ ਰੱਖਣੀਆਂ ਨਾਲ, ਆਏ ਨਹੀਂ ਖਾ ਹੁੰਦੀਆਂ ਹੈਗੀਆਂ। ਕੱਦੂਕਸ ਕਾ ਬਹੁਤ ਵਧੀਆ ਖਾ ਹੁੰਦੀਆਂ। ਮਾੜੇ ਜਿਹੇ ਮਾੜੇ ਜਿਹੇ ਨੂਣ ਛਿੜਕੇ ਵਿੱਚ ਮਿਰਚ ਜੀ। ਚੱਲ ਪੁੱਤ, ਚੱਕ ਮੂਲੀ, ਚੱਕ ਚੱਕ ਲੈ ਮੂਲੀ, ਛੇਤੀ ਕਰ। ਚਲੋ ਚੱਲੀਏ ਘਰ ਨੂੰ, ਛੇਤੀ ਕਰੋ, ਟਾਈਮ ਨਾ ਖਰਾਬ ਕਰੋ। ਚੱਲ ਬਈ, ਓਕੇ, ਪੱਟ ਲਾ ਪੱਟ ਲਾ, ਦੋ ਚਾਰ ਪੱਟ ਲਾ। ਚੱਲ ਪੁੱਤ।
ਚੱਲ।
ਚਲੋ ਛੇਤੀ ਕਰੋ, ਮਿਹਨਤ ਕਰੀ ਹੋਈ ਹੈ ਪੁੱਤ, ਛੱਡਣੀ ਨਹੀਂ ਕੋਈ ਵੀ ਚੀਜ਼। ਹਾਂ, ਹੋ ਤੇ ਮੰਮੀ ਦੇਖ ਲੈ, ਹੋ ਗਈ ਡੰਡੀ ਡੰਡੀ ਮੂਹਰੇ। ਰਲ ਜਾ, ਜਾ ਕੇ ਜਾ ਉਹਦੇ ਗੱਲ, ਸੁੱਖੋ ਮੰਮਾ ਗੱਲ, ਦੌੜ ਜਾ ਜਾ। ਕਾ ਛੱਡ ਕੇ ਕਹਤੇ ਕਿ ਪੁੱਛ ਨੂੰ ਜਾ ਕੇ। ਐਸੇ ਵੀਰੇ ਫੜ ਲਈ ਵਿੱਕੀ ਕੋਲ ਜਿਹੜੀ ਚੀਰਮੀ ਆ ਇੱਕ, ਕਹਿੰਦੀ ਇੱਥੇ ਹੀ ਰੱਖ ਦੇਵੇ। ਲੈ ਲੈ ਫੇਰ ਇੱਥੇ ਮਾੜਾ ਮੋਟਾ ਕੋਈ ਮੱਥਾ। ਅੱਛਾ, ਚੱਲ ਚੱਲ ਚੱਲ, ਮੇਥੇ ਮੁੱਥੇ ਤੋੜ ਲੂੰ, ਉਹ ਤੋੜ ਲੂੰ ਕੁਛ।
ਮੱਥਾ ਮੁੱਥਾ ਕਾਹਦੇ ਨਾਲ ਮਾਰਾਂ?
ਹਾਂ, ਮੱਥਾ ਨਹੀਂ, ਮੈਂ ਮੇਥੇ ਤੋੜਨੇ ਦੀ ਗੱਲ ਕਰਨ ਲੱਗਾ ਤਾਂ ਮੱਥਾ ਹੀ ਨਿਕਲ ਗਿਆ ਮੂੰਹ ਤੇ।
ਚੁੱਪ, ਹੌਲੀ ਹੌਲੀ ਹੌਲੀ।
ਬਟ ਨਾ ਨਾ, ਇਹ ਲੈ ਤੇ ਤਾਂ ਸਹੀ ਕਰਦਾ ਕਿਆ ਜਾਂਦਾ ਕੁੱਤਾ ਪੁੱਤ ਇਹ। ਲੈ ਵੀ ਸ਼ਬਰੀਤ, ਇਹ ਕੌਣ ਚੱਕੂਗਾ ਮੇਰੇ ਪੁੱਤ ਹੁਣ? ਹੈਂ, ਹੋ ਕੌਣ ਚੱਕੂਗਾ ਇਹਨੂੰ? ਲੈ ਧੁੱਪ ਫੇਰ ਗਈ। ਸੁਖਬੀਰ, ਤੂੰ ਜੇ ਮੂੰਹ ਨਾ ਨਾ ਮਾਰਦੀ ਨਾ, ਐਂ ਕਹਿੰਦੀ ਲੈ, ਹਾਂ ਕਹਿਣ ਦੀ ਦੇਰ ਸੀ ਜਦੋਂ ਚਲੀ ਗਈ ਧੁੱਪ।
ਆ ਮੋਟਰ ਦੇਖੋ।
ਕਿਆ ਚੀਜ਼ ਹੈ?
ਮੋਟਰ।
ਮੋਟਰ?
ਹਾਂ।
ਕਿਆ ਹੋ ਗਿਆ ਮੋਟਰ ਨੂੰ?
ਉਹ ਟਾਟਾ ਨਹੀਂ ਉਹ।
ਪੁੱਤ ਚਲਾਉਂਗੇ ਇਹਨੂੰ, ਹੁਣ ਨਹੀਂ ਚਲਾਉਣੀ ਹਾਲ ਆਪਾਂ ਨੇ, ਇਹ ਫੇਰ ਚਲਾਉਂਗੇ ਇਹਨੂੰ। ਹੂੰ
ਉਹ ਬੱਕ ਪੜਤਾਨ ਗਿਣ ਤੇ ਮੂਲੀਆਂ ਖੜੀਆਂ।
ਹੂੰ ਹਾਂ ਠੀਕ ਹੈ, ਬਸ ਠੀਕ ਹੈ। ਚਲ ਇਹਨੂੰ ਹੱਥ 'ਚ ਚੱਕ ਲਾਂਗੇ।
ਡੰਗਰਾਂ ਡੁੰਗਰਾਂ ਨੂੰ ਪਾ ਦੇ ਕਰੋ।
ਆਈ ਨੂੰ
ਹੋਰ ਲਿਆ ਮੈਂ ਤੋੜ ਕੇ ਆ ਵੀ ਕਿਆ ਬ- ਬਥੇਰਾ ਸਾਗ ਖੜਾ, ਤੋੜੋ ਪੱਤਾ ਉਧਰ ਤਾਂ।
ਇਹ ਬਹੁਤ ਆ, ਬਹੁਤ ਆ। ਫੇਰ ਨੀ ਬਣਾਉਣਾ ਨੀ ਵਿੱਚ ਤਾਂ।
ਟਾਟਾ ਕਰੂੰਗੀ।
ਖੜ ਜਾ।
ਕਿਆ?
ਓਹੋ ਮਿੱਕੀ ਹੈ ਨਹੀਂ ਇੱਥੇ ਕੁਛ ਹੁਣ ਤੋੜਨੇ ਨੂੰ ਕੋਈ ਕੁਛ ਹੋਰ।
ਪਾਲਕ ਦੇਖਣੀ ਪੈਣੀ, ਪਾਲਕ ਯਾਰ ਲਿਆਉਣੀ ਪੈਣੀ, ਇੱਥੇ ਤਾਂ ਹੋਣੀ ਨੀ, ਮੈਂ ਉੱਥੇ ਦੇਖ ਕੇ ਆਉਣਾ।
ਇੱਕ ਵਾਰ ਮਾਰਿਆ ਗੇੜਾ, ਚੱਲ ਠੀਕ ਹੈ।
ਨਾ ਮਾਰਿਆ।
ਲਓ ਜੀ, ਹੋ ਗਿਆ ਕੰਮ ਰੈਡੀ।
ਕਾਤੇ ਮੈਂ ਚੀਰ ਲੈਣੀ ਤੂੰ ਅੱਗ ਵਾਲ।
ਸ਼ਿਵਰੇ ਤੇ ਸ਼ਿਵਰੇ ਤੇ ਗੇਰੀ ਨਾ ਪੁੱਤ, ਗੇਰੀ ਨਾ। ਅੱਛਾ, ਆਪ ਕੀ ਸਮਾਨ ਆ ਲਿਆਇਆ ਹਨਾ, ਬਣ ਗਈ ਗੱਲ ਸੁਖਵੀਰ, ਐਨ ਓਕੇ ਦੀ ਰਿਪੋਰਟ।
ਮੈਨੂੰ ਪਤਾ ਤਾਂ ਵੀ ਵਿੱਕੀ ਛੱਡ ਦੂੰਗਾ, ਵਿੱਕੀ ਗੱਲ ਬਣਾ ਕੇ ਹਟੂ।
ਇਹ ਤਾਂ ਹੋ ਬਸ ਮਾੜਾ ਜਿਹਾ, ਬਾਕੀ ਐਨ ਓਕੇ ਦੀ ਰਿਪੋਰਟ ਹੈ।
ਔਰ ਕੋ ਕੰਨ ਦਾ ਕੰਨ ਉਹ ਉਹ ਪਤੰਗ।
ਕਿਆ ਕਿਆ ਪਤੰਗ ਲੈਣਾ ਹੈ?
ਹਾਂ।
ਪਤੰਗ ਕਿੱਥੇ ਉਡਾਉਂਦਾ ਕਰਨ? ਆਹ ਉਡਾਉਂਦਾ ਜੀ ਪਤੰਗ ਕਰਨਾ। ਹਾਏ ਓਏ ਹੋਏ, ਲੱਭਣ ਤੇ ਹਟ ਗਿਆ। ਚੱਲ ਕੋਈ ਨੀ, ਹਟਾ ਲੈਣ ਦੇ ਇਹਨੂੰ। ਉਹ ਕਹਿੰਦਾ ਮੈਨੂੰ ਪੋਪੜ ਤੇ, ਕਹਿੰਦਾ ਮੈਨੂੰ ਪੋਪੜ ਤੇ ਪਤੰਗ ਦਵਾ ਕੇ ਲੈ ਗਿਆ।
ਮੈਂ ਨਾ
ਮੈਂ ਸ਼ੁੱਭੂ ਨੂੰ ਤੁਹਾਨੂੰ ਦਵਾ ਕੇ ਲਿਆ ਮੈਂ ਦੋਨਾਂ ਜਣਿਆਂ ਨੂੰ।
ਮੈਂ
ਆ ਚੁੱਲ੍ਹਾ ਤਾਂ ਨੰਗਾ ਕਰ ਪੁੱਤ, ਆਹ ਚੁੱਲ੍ਹੇ 'ਤੇ ਕਿਆ ਦਿੱਤਾ ਤੇਰੀ ਮੰਮੀ ਨੇ?
ਪਤਾ ਨਹੀਂ।
ਚੱਕੋ ਇਹਨੂੰ, ਚੱਕੋ, ਕਰੋ ਨੰਗਾ,
ਚੱਕੂਗੇ ਚੱਕ ਹੁਣ।
ਫੇਰ ਤੋੜੂੰਗੀ ਹੁਣ। ਲਓ ਜੀ, ਵਿੱਕੀ ਪਹੁੰਚ ਗਿਆ ਲੱਕੜੀਆਂ ਚੱਕਣ।
ਤੰਗ ਦੇ ਰੋਡ ਕੁੱਤਾ।
ਦੋ ਨੇ ਪਤੰਗ ਤੈਨੂੰ, ਖੜ ਜਾ ਖੜ ਜਾ ਖੜ ਜਾ। ਤੇ ਪੱਗਾਂ ਤਾਂ ਸੁੱਕ ਗਈਆਂ ਹੋਣੀ, ਚੱਕੀ ਮੜ ਜਾ ਪੱਗਾਂ
ਨਹੀਂ, ਲੋ ਪਈ
ਸੁੱਕ ਗਈਆਂ।
ਹਵਾ ਤਾਂ।
ਨਹੀਂ ਕਹਿ ਦੇਣਾ ਜਦੇ ਮੂਹਰੇ ਤੇ ਬਸ।
ਧੁੱਪਾਂ ਤਾਂ ਪਈ ਨਹੀਂ, ਹਵਾ ਠੀਕ ਸਲਾਬੀਆਂ ਸਲਾਬੀਆਂ ਜੀ।
ਸੁਵੀ ਜੇ ਸੁੱਕ ਗਈਆਂ ਤੂੰ ਚੈੱਕ ਕਰ ਵੀ ਸੁੱਕ ਗਈਆਂ ਬਸ ਗੱਲ। ਲੈ ਜਦ ਧੁੱਪ ਹੁੰਦੀ ਹੈ, ਜਦ ਕਹੀਆਂ ਤੇ ਗਰਮ ਹੋਈਆਂ ਹੋਈਆਂ, ਠੰਡੀਆਂ ਹੋ ਜਾਵੇ ਇਹ। ਪਤਾ ਨਹੀਂ ਕਿੱਥੇ ਦਿਮਾਗ ਸੁੱਤਾ ਪਿਆ।
ਚਲੋ ਭਾਈ, ਖੁੱਲ ਜਾ ਸਿਮ ਸਿਮ,
ਕੰਮ ਕਰੋ ਕੰਮ ਫਟਾਫਟ।
ਇਹ ਕੁੜੀ ਨੇ ਕਿਆ ਲਾ ਲਿਆ ਹਾ ਇਹਨੇ ਉਹਦੇ ਪਰ?
ਖੁੱਲ ਜਾ ਸਿਮ ਸਿਮ।
ਹਾਂ, <laughs> ਬੂਟ ਕਿੱਥੇ ਦੇ ਆ ਗਿਆ ਵਿੱਚ ਦੇ? ਇਹ ਆਹ ਕਿਆ ਕਰਿਆ ਹੋਰੇ ਪਾਗਲ
ਅੱਛਾ,
ਇਹਦੇ ਕੰਮ ਹੈ ਟੱਡੀ।
ਇਹਦੇ ਕੰਮ ਆ। ਦੇਖ ਲਓ।
ਮੈਂਟਲ ਕੁੜੀ। ਇਹਦੇ ਆਖਿਆ ਲੱਗ ਕੇ ਇੱਕ ਮਿੰਟ ਵਿੱਚ ਕਿਆ ਖਾ ਲਏ ਨੇ ਇਹ ਜਿਹਾ?
ਉਹਨੂੰ ਮਾਰਿਆ ਹੋਣਾ ਉਹ ਇਹਨੇ ਯਾਰ।
ਕਾਹਨੂੰ ਆਹ ਲਾਲ ਲਾਲ ਜਿਹਾ ਲੱਗਿਆ ਵਾ ਕੁਛ।
ਆਹ ਢੋਲ ਪਰ ਹੱਥ ਲਾਇਆ ਹੋਣਾ ਇਹਨੇ, ਜਰ ਲੱਗੀ ਹੋਣੀ ਆ।
ਢੋਲ ਪਰ, ਹਾਂ ਉਹੀ ਹੈ, ਉਹੀ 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 ਉਹੀ।
ਉਹ ਜਰ ਵਾਲਾ ਪਾਣੀ ਹੈ।
ਇਹਨੂੰ ਖੋਲ ਦੋ ਪਲੀਜ਼।
ਕਿਹਨੂੰ ਖੋਲ ਦੋ?
ਇਹਨੂੰ।
ਕਾਤੇ
ਗਰਮ ਪਾਣੀ ਪਹਿਲਾਂ ਕਰ।
ਇਹ ਲੱਗਿਆ ਹੋਇਆ ਹੈ।
ਆ ਗੰਦਾ ਲੱਗ ਗਿਆ ਇਹ, ਗੰਦਾ ਹੈ, ਖੋਲਣਾ ਕਿਆ ਪੁਲਿਸ ਆਉਣੀ ਨੂੰ ਮੈਂ।
ਪਲੀਜ਼।
ਲੈ ਹਟ ਗਿਆ, ਚਲੋ ਜੀ ਠੀਕ ਹੋ ਗਿਆ, ਚਲੋ ਬਸ ਹੈਨਾ, ਠੀਕ ਹੈ ਹੁਣ। ਹੁਣ ਤੂੰ ਮੰਮਾ ਗੱਲ ਕਿਆ ਕਰਾਉਂਗੀ?
ਉਹ ਮੈਂ ਪਤੰਗ ਨੂੰ
ਪਤੰਗ ਤਾਂ ਮਾਰ ਗੋਲੀ, ਪਤੰਗ ਨਹੀਂ ਉਡਾਈਦਾ ਹੁੰਦਾ। ਪਤੰਗ ਪ- ਪਤੰਗ ਆ ਜਿਹੜਾ ਗੰਦੇ ਬੱਚੇ ਉਡਾਉਂਦੇ ਹੁੰਦੇ ਪਤੰਗ।
ਮੈਂ ਨਾ ਨਾ। ਉਹ ਦੇਖੋ।
ਮੇਰੀ ਗੱਲ ਸੁਣ ਇੱਧਰ, ਇੱਧਰ ਦੇਖ ਮੈਨੂੰ, ਪਤੰਗ ਦੱਸ ਗੰਦੇ ਬੱਚੇ ਉਡਾਉਂਦੇ ਹੁੰਦੇ।
ਉਹ ਦੋਨੋਂ।
ਇੱਧਰ ਦੇਖ ਮੈਨੂੰ, ਇੱਧਰ ਦੇਖ ਮੈਨੂੰ, ਐਂ ਦੇਖ ਲਾ ਲਾ, ਗੰਦੇ ਬੱਚੇ ਪਤੰਗ ਉਡਾਉਂਦੇ ਹੁੰਦੇ ਆ।
ਨਹੀਂ। ਨਹੀਂ।
ਸੱਚੀ ਗੰਦੇ
ਨਹੀਂ।
ਹਾਂ ਹਾਂ।
ਬੱਚੇ ਕਰਨ ਗੰਦਾ ਏ।
ਨਹੀਂ। ਨਹੀਂ। ਉਹ ਦੇਖੋ।
ਆ ਡੈਡੀ ਗੱਲ ਕਿਆ ਕਰਨ ਤੇਰਾ?
ਜੁੱਤੀਆਂ ਆ ਤੇਰੀਆਂ ਜੁੱਤੀਆਂ ਕਰਕੇ ਕਰਨਾ ਪੈ ਗਿਆ ਕੰਮ ਹੁਣ ਇਹ। ਪੰਗ ਆ ਜੁੱਤੀਆਂ ਕਰਕੇ ਕੰਮ ਕਰਨਾ ਪੈ ਗਿਆ ਇਹ। ਹਾਂ, ਬੱਲੇ ਬੱਲੇ,
ਇਹਦਾ ਪਿੰਡ ਨੂੰ
ਸਾਗ ਨਾ ਹੋ ਗਿਆ, ਕਿਆ ਹੋ ਗਿਆ ਇਹ?
ਸਾਗ ਕਹਿਣਾ ਸੌਖਾ, ਵਿਆਹ ਜਿੰਨਾ ਕੰਮ ਛਿੜ ਜਾਂਦਾ ਸਾਗ ਨੂੰ।
ਹਾਂ, ਇਹਨਾਂ ਨੂੰ ਕਿਆ ਪਤਾ, ਮੂੰਹ ਲਾ ਲੈਣਾ ਬਸ।
ਅੱਛਾ ਨਾ, ਮੈਨੂੰ ਤਾਂ ਕਹਿਣਾ, ਮੈਨੂੰ ਤਾਂ ਕੁਛ ਪਤਾ ਹੀ ਨਹੀਂ, ਮੈਨੂੰ ਤਾਂ ਕੁਛ ਪਤਾ ਹੀ ਨਹੀਂ। ਨਾ ਮੈਂ ਤੁਹਾਡੇ ਨਾਲ ਘੁੰਮਦਾ, ਨਾ ਮੈਨੂੰ ਪਤਾ ਵੀ ਸਾਗ ਟੁੱਟਿਆ, ਨਾ ਮੈਨੂੰ ਪਤਾ ਇੱਧਰ ਆ ਵੀ ਪੋਚਾ ਲੱਗ ਰਿਹਾ, ਨਾ ਵੀਡੀਓ ਚੜਨੀ ਇਹਦੀ ਬਣ ਕੇ।
ਨਾ ਲੋਕਾਂ ਨੂੰ ਪਤਾ ਲੱਗਣਾ ਸੀ ਵੀ ਸਾਗ ਬਣਾਇਆ,
ਹਾਂ,
ਵੇਖੇ, ਤੂੰ ਕਾਹਤੇ ਬੋਲਦਾ?
ਕਿਸੇ ਨੂੰ ਨਹੀਂ ਪਤਾ ਲੱਗਣ ਦੇਣਾ ਸੀ।
ਤੂੰ ਸਾਡਾ ਪਾਰਟਨਰ ਆ, ਤੂੰ ਨਹੀਂ ਬੋਲ ਸਕਦਾ।
ਤਗਲ ਫੁੱਟਣ ਪਿੱਛੇ ਹੋ ਜਾ ਪੁੱਤ। ਸੁਣੇ ਕਾਕੇ, ਸੁਣੇ ਕਾਕੇ, ਮੈਨੂੰ ਇੱਕ ਹੋਰ ਦਾ ਨਾ ਬੈਠ ਗਈ। ਸਾਗ ਕੌਣ ਲੈ ਕੇ ਆਊਗਾ?
ਆਹ ਆ ਸਾਗ ਲਿਆ ਸਰਦਾਰ ਜੀ।
ਖੜ ਜਾ, ਇਹ ਨਹੀਂ ਚੱਕਣਾ, ਇਹ ਨਹੀਂ, ਇਹ ਨਹੀਂ।
ਇਹ ਨਹੀਂ ਤੇ
ਤਸਵੀਰ ਪਰ ਰੱਖ, ਚਲੋ ਛੇਤੀ ਕਰ।
ਉਹ ਸਿਰ ਪਰ ਨਾ ਲਾ, ਕੌੜਾ ਹੋ ਜਾਣਾ ਯਾਰ।
ਕੌੜਾ ਹੋ ਜਾ ਕਰਦਾ ਕਹਿੰਦੇ।
ਉਹ ਚੱਲ, ਉਹ ਕੌਣ ਕਹਿੰਦਾ ਕੌੜਾ ਹੋ ਜਾਣਾ?
ਹਾਂ,
ਹੂੰ ਰੱਖ ਦੋ, ਰੱਖ ਦੋ, ਰੱਖ ਦੋ, ਰੱਖ ਦੋ, ਛੱਡ ਦੋ, ਛੱਡ ਦੋ।
ਇਹ ਇਹ ਚੱਕ ਦਾ
ਨਾਲ ਦੀ ਨਾਲ ਆਪਾਂ ਨੂੰ ਧੋ ਕੇ ਪਾ ਦੇਣਾ।
ਆ ਜਾ, ਚਲੋ ਹੋ ਜਾ ਪਿੱਛੇ ਜਾ। ਹੁਣ ਐ ਕਰ, ਹੈਂ, ਡੈਡੀ ਨੂੰ ਸਿੰਖਾ ਡੱਬੀ ਲਿਆ ਦੇ, ਕਿੱਥੇ ਆ? ਹਾਂ, ਅੱਗ ਬਾਲਣੀ ਉਹਨੇ।
ਲੈਟਰ ਲਿਆਊਗੀ ਉਹਦਾ।
ਥੱਲੇ ਆ ਜਾ ਪਹਿਲਾਂ, ਸਤਿ ਸ੍ਰੀ ਅਕਾਲ ਬੁਲਾ ਕੇ ਜਾ।
ਦੇਖ ਲੈ,
ਹੂੰ, ਕਿਆ ਕਹਿੰਦੀ?
ਹੋਰ ਬੋਲ ਲਾ ਸਦਾਈ ਜਾ ਕੁੜੀ ਨੂੰ ਰਮਾਉਣ ਨੂੰ ਸੀਰ ਤੇਰਾ।
ਇਸ ਵੀ ਧੋ ਕੇ ਪਾਉਣੇ ਆ, ਕਿਆ ਕਰਨਾ ਤਾਂ ਪਹਿਲਾਂ ਧੋ ਲੈਂਦੀ ਸਾਗ ਨੂੰ।
ਲੈ, ਗਿੱਲਾ ਨਹੀਂ ਫੇਰ ਚੀਰ ਹੋਣਾ, ਜੇ ਤਾਂ ਲਿਆ ਕੇ ਰੱਖਿਆ ਹੁੰਦਾ ਅੱਧਾ ਘੰਟਾ ਮਾੜਾ ਮੋਟਾ ਹੱਲ ਸੁੱਕ ਵੀ ਲੈਂਦਾ।
ਅੰਗ ਥੋੜੇ ਪਿੱਛੇ ਹੋ ਜਾ ਪੁੱਤ, ਮੈਨੂੰ ਵੀਡੀਓ ਬਣਾ ਲੈਣ ਦੇ, ਮੈਨੂੰ ਵੀਡੀਓ ਬਣਾ ਲੈਣ ਦੇ ਮੇਰੇ ਪੁੱਤ।
ਗਿੱਲਾ ਨਹੀਂ ਫੇਰ ਸਵਾਰ ਕੇ ਚੀਰ ਹੁੰਦਾ। ਨਾ ਜੇ ਬਹੁਤਾ ਹੋਵੇ ਗੰਦਾ ਫਿਰ ਤਾਂ ਚੱਲ ਚੀਰਨਾ ਧੋਣਾ ਵੀ ਪੈਂਦਾ।
ਸੰਗ ਪਿੱਛੇ ਹੋ ਜਾ। ਦੇਖ ਓਏ, ਓਏ,
ਹੁਣ ਤਾਂ ਮਹਾਰਾਜ ਆਪੇ ਬਥੇਰਾ ਧੋ ਦਿੰਦਾ, ਧੋਣਾ ਧੋ ਕੇ ਪਾਓ।
ਉਹਨੂੰ ਦੇਖ ਲਈਏ ਤੂੰ ਪਿੱਛੇ ਹੋ ਕੇ ਦੇਖ ਫੇ ਥੋੜੇ ਜਿਹਾ ਇੱਧਰ ਰਾਮੂ ਜੇ ਪਿੱਛੇ ਹੋ ਜਾ। ਅਦਰ ਮੋਬਾਈਲ ਦੇ ਮੂਹਰੇ ਆ ਗਈ ਤੂੰ।
ਸਾਢੇ ਪੰਜ ਤੱਕ ਤਾਂ ਇਹ ਧਰੇ ਧਰ ਹੋਣਾ।
ਟੀ ਵਿਜੇ ਦੇ ਵਿਜੇ ਦੇ ਵਿਜੇ ਦੇ ਇੱਥੇ ਇੱਥੇ ਉਰੇ ਖੜ ਕੇ ਦੇਖ ਲਾ, ਉਰੇ
ਹੋਰ ਟਾਈਮ ਦੇਖਤਾ।
ਨਹੀਂ ਰੱਖਣਾ।
ਇੱਥੇ ਹੀ ਦੇਖਣਾ ਮੈਂ ਤਾਂ।
ਅੱਖੇ ਦੇਖੋ।
ਹਾਂ, ਇੱਥੇ ਦੇਖਣਾ। ਆਹ ਦੇਖ ਲਾ, ਹਟਦੀ ਨਹੀਂ ਇਹ ਸੁਖਵੀਰ, ਮੂਹਰੇ ਖੜਦੀ ਜਾਣ ਕੇ ਚੌੜ ਕਰਦੀ ਇਹ। ਲੈ, ਅੱਛਾ ਹੁਣ ਠੀਕ ਹੋ ਗਿਆ, ਚਲੋ ਠੀਕ ਹੈ ਫਿਰ। ਅੱਛਾ ਲਾਉਣਾ ਆਏ ਨੇ ਵਿੱਚ ਚੱਕ ਕੇ ਡੱਕੇ, ਦੇਖੀ ਤੂੰ ਕਰੂੰਗੀ ਇਹ, ਹਾਂ ਨਹੀਂ ਹਟਦੀ। ਸ਼ਾਬਾਸ਼, ਪੈਰਾਂ ਕੋਲ ਨਾ ਗੇਰ ਨਹੀਂ ਪੁੱਤ। ਹਾਂ, ਕਿੰਨਾ ਸੋਹਣਾ ਲਾਤਾ।
ਖੜ ਜਾ, ਮੈਂ ਤਾਂ ਦੱਸਦੀ, ਮੈਂ ਦੱਸਦੀ ਹਾਂ, ਮੈਂ ਦੱਸਦੀ ਹਾਂ।
ਹਾਂਜੀ, ਚੱਲ ਟੁੱਟ ਗਈ, ਵਧੀਆ ਹੋ ਗਿਆ।
ਇਹ ਇਹ ਆਏ ਲਾ, ਆਏ ਆਏ
ਡੱਬੀਆਂ ਵੀ ਥੋੜ੍ਹੀਆਂ ਸੰਭਾਲ ਕੇ ਅੰਦਰ ਦੀਆਂ।
ਹਵਾ ਚੱਲਦੀ ਹੈ, ਕੁੰਡਾ ਬੰਦ ਕਰਨਾ ਚਾਹੀਦਾ, ਕੁੰਡਾ ਨਹੀਂ ਬੰਦ ਕਰਦੇ ਹੈਗੇ ਇਹ।
ਹੱਸਿਆ ਜੇ ਪੌੜੀ ਬੰਨੂ ਹਵਾ ਆਉਂਦੀ ਐ ਤਾਂ ਗੱਲਾਂ ਦੇਖ ਲਓ।
ਇਹ ਕਾਹਨੂੰ ਆਉਂਦੀ ਸੁਖਵੀਰ, ਉਹੀ ਮਾਰੀ ਜਾਂਦੀਆਂ ਗੱਲਾਂ।
ਭਾਈ ਬੱਸ ਕਰੋ ਤੁਸੀਂ ਨਾ, ਹਰੇਕ ਪਾਸੇ ਆਪਣਾ ਸਫਾਈਆਂ ਦੇਣ ਬਹਿ ਜਾਂਦੇ ਆ।
ਸਾਗ ਬਣਾਉਣਾ ਪੈ ਗਿਆ, ਮੌਤ ਪੈ ਗਈ, ਪਤਾ ਨਹੀਂ ਕਿਆ ਹੋ ਗਿਆ। ਬਸ ਵੀ ਕਿੱਥੇ ਕਹਿਤਾ ਵੀ ਸਾਗ ਬਣਾਉਣ ਨੂੰ ਕਾਹਤੇ ਕਹਿਤਾ ਬਸ।
ਹੋਰ ਮੈਂ ਤਾਂ ਕਦੇ ਬਣਾਏ ਨਹੀਂ ਜਿੱਦਣ ਦੀ ਆਈ ਆ।
ਉਹ ਬੜਾ ਅੱਬਲਾ ਜੱਬੜਾ ਬੋਲੀ ਜਾਂਦੀ ਬਗੈਰ ਮਤਲਬ ਤੇ,
ਹੂੰ, ਪਤਾ ਵੀ ਨੀ ਤਾਂ ਲੱਗਦਾ ਹੁੰਦਾ ਵੀ ਸਾਗ ਬਣਾਤਾ ਆ। ਹੁਣ ਗਾਹ ਹੋਈ ਜਾਂਦੇ ਮਤਲਬ ਧੱਕੀਓ।
ਅੱਬਲੇ ਜੱਬਲੀ ਨੇ ਮਰੀ ਜਾਂਦੀ।
ਸ਼ੁਭਰੇ, ਹੱਥ ਵੱਢ ਹੋ ਜੂਗਾ ਤੇਰਾ।
ਨਹੀਂ।
ਹਾਂ, ਪਹਿਲੇ ਨੀ ਮੈਨੂੰ ਗੁੱਸਾ ਚੜਾ, ਪਾਪਾ ਨੂੰ ਗੁੱਸਾ ਚੜਿਆ ਹੋਇਆ।
ਨਹੀਂ।
ਹਾਂ,
ਨਹੀਂ।
ਉਹਦੇ ਅੱਗ ਬਾਲਤੀ ਡੈਡੀ ਨੇ।
ਕਿੱਥੇ ਤੇ ਲਾਇਓ ਤੇ ਬੈਠੀ?
ਅੱਗ ਪੱਕੀ ਜੀ ਬਲ ਜਣੀ ਇੱਥੇ।
ਸਿੰਖਾ ਡੱਬੀ ਉਹ ਕਰਨਾ, ਉਹ ਮਾੜਾ ਮੋਟਾ ਉਹ ਕਰ ਲੈ ਵਿੱਕੀ। ਚਲ ਵਿੱਕੀ ਲੱਗ ਗਿਆ ਜੀ ਅੱਗ ਬਾਲਣ। ਲੱਗ ਗਿਆ ਧੂੰਆਂ ਜਿਹਾ ਨਿਕਲਣਾ, ਧੂੰਆਂ ਨਿਕਲਣ ਲੱਗ ਗਿਆ। ਗੰਦਾ ਕੁੱਤਾ ਤੂੰ ਬਲ ਗਈ। ਚੱਲ ਅੱਛਾ ਉਹ ਹਾਂ
ਕਿੱਥੇ ਬਲ ਗਈ? ਅੱਜ ਤਾਂ ਸ਼ੁਰੂ ਹੋਇਆ ਕੰਮ ਕਰਿਆ ਪਤਾ ਨਹੀਂ।
ਜੇ ਬਾਲੀ ਹੋਵੇ ਵਿੱਕੀ, ਤੇਰੇ ਵੀਰ ਜੀ ਨੇ ਤਾਂ ਪਤਾ ਹੋਵੇ।
ਮੈਂ ਅੱਛਾ ਠੀਕ ਹੈ ਜੀ।
ਹਾਂ।
ਹਾਂ
ਚਲੋ, ਮੈਂ ਬੂਟ ਖੋ ਕੇ ਖਾਣਾ।
ਬੂਟ ਖੋਲ ਕੇ, ਹਾਂ ਸ਼ਾਬਾਸ਼, ਬੂਟ ਖੋਲ ਲਓ ਬਈ, ਵੈਰੀ ਗੁੱਡ।
ਇੱਕ ਵਾਰ ਬਾਪੀ ਫਿਰ ਤਾਂ ਚੱਲੂ।
ਤੰਗ ਪੈਣਾ ਦਾ।
ਆ ਵੀ ਨਾਲ ਸਾਰਾ ਕੁਛ ਲੱਭਿਆ ਹੋਊਗਾ।
ਉਹ ਲਫਾਫਾ ਖਾਨ ਸਾੜਨ ਲੱਗਿਆ।
ਹੁਣ ਹੁਣ ਅੱਗ ਬਾਲੂਗੀ ਕਿਵੇਂ?
ਹਾਂ,
ਇੱਕ ਨਹੀਂ ਬਾਲ ਜਾਂਦਾ, ਇੱਕ ਵਾਰ ਅੱਗ ਲੱਗ ਗਈ।
ਨਹੀਂ ਯਾਰ, ਅਬ
ਬਾਲ ਲੈ, ਬਾਲ ਲੈ ਤੂੰ।
ਆਏ ਰੱਬਾ ਕਿਆ ਕਹਾਂ ਬਸ।
ਉਹੀ ਉਹ ਕਰੀ ਜੰਨੇ ਆ। ਉਹਨੂੰ ਵੀ ਟੋਕਾ ਟਾਕੀ।
ਹਮ। ਚਲੋ ਜੀ, ਹੁਣ ਅੱਗੂ ਕਬਾਲ ਕੇ ਮਿਲਦੇ ਤੁਹਾਨੂੰ ਦੁਬਾਰੇ। ਚੱਕ ਲਓ ਵੀ ਸ਼ੁਭਰੀਤ, ਮੈਂ ਸ਼ੁਭਰੀਤ ਵੀ ਦੋਨੇ ਜਣੇ ਅਸੀਂ ਪਾਣੀ ਵਿੱਚ ਨੂੰ ਧੋਣ ਚੱਲੇ ਆ।
ਹਾਏ, ਸ਼ੁਭਰੀਤ ਕਿੰਨਾ ਮੰਮ ਕਰਦੀ ਆ।
ਵਿੱਕੀ ਨੇ ਤਾਂ ਵੈਸੇ ਸ਼ੁਰੂ ਕਰਤਾ ਤਾਂ ਪਾਉਣਾ, ਮਾੜੀ ਜਿਹੀ ਗੇਰੀ ਤੀ ਨੇ ਮਹਾ ਰਹਿਣ ਤੇ ਰੁਕ ਜਾ ਹਲ। ਚੱਲ ਚਲੋ ਵੀ ਚਲੋ, ਹਾਂ ਛੇਤੀ ਵੀ ਛੇਤੀ।
ਗਿੱਲਾ ਅੱਗੇ।
ਆਦੇ ਜਰਾਬਾਂ।
ਗਿੱਲੀਆਂ ਨਹੀਂ ਹੈਗੀਆਂ, ਸੁੱਕਾ ਹੀ ਪਿਆ। ਓ ਸ਼ਿਆ ਚੱਲ ਲਾਏ ਕਰ, ਡੈਡੀ ਦੀ ਵੀਡੀਓ ਬਣਾ ਦੇ ਜਾ ਕੇ, ਲੈ ਫੜ। ਹਾਂ ਕਹਿੰਦੀ ਹਾਂ, ਉਂਗਲੀ ਨਾ ਰੱਖ ਇੱਥੇ, ਇਹ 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 ਆਏ ਫੜ ਲੈ, ਆਏ ਲੈ ਜਾ, ਦਿਖਾ ਦੇ ਡੈਡੀ ਦੀ ਵੀਡੀਓ। ਸ਼ਾਬਾਸ਼। ਦੇਖ ਦੇਖਦਾ ਡੈਡੀ ਕਿਆ ਕਰਦਾ ਡੈਡੀ?
ਸਤਿ ਸ਼੍ਰੀ ਅਕਾਲ ਜੀ। ਕਾ ਕਰਦਾ ਫਿਰਦਾ ਸਾਡਾ ਨਾਣਾ ਹੈ? ਵੀਡੀਓ ਪਾਉਂਦਾ ਫਿਰਦਾ। ਇਹਨੂੰ ਐਂ ਘਾਲ ਥੋੜਾ ਜਿਹਾ ਥੱਲੇ ਨੂੰ ਆਏ ਆਏ ਨਹੀਂ ਠੀਕ ਲੱਗਦਾ, ਜ਼ਿਆਦਾ ਹੀ ਥੱਲੇ ਕਰਤਾ ਹੁਣ ਇੱਥੇ ਲੱਖਾਂ। ਵੈਰੀ ਗੁੱਡ ਸ਼ੁਭਰੀਤ ਦੀ ਗ੍ਰੇਟ ਗਰਲ। ਮੰਮੀ ਦਿਖਾ ਦੇ ਉਧਰ, ਹੁਣ ਮੰਮੀ ਨੂੰ ਵੀ ਦਿਖਾ ਦੇ। ਹਾਂ,
ਇਹ ਹੈਗੀ ਜੀ ਸਾਡੀ ਸ਼ੁਭਰੀਤ। ਸ਼ੁਭਰੀਤ ਪਹਿਲਾਂ ਮਸ਼ੀਨ ਦੇ ਵਿੱਚ ਲਾਉਂਦੀ ਸੀਗੀ ਜੀ ਸਾਗ। ਇਹਨੂੰ ਕੰਮ ਬਹੁਤ ਆ ਜੀ, ਇਸ ਕਰਕੇ ਸ਼ੁਭਰੀਤ ਲੋਤੀਆਂ ਪਕਾਉਂਦੀ ਆ।
ਹਾਂ, ਰੰਗ ਰਾਣਾ ਕੰਨ ਕੰਨਵਾ ਸਤਿ
ਕਰਨ ਬਾਈ ਕਰਨ ਆ ਕਰ।
ਇੱਧਰ ਬਾਹਰ ਕਰਦੇ ਇਹਨੂੰ।
ਸਤਰਾਬਾ ਸਤਰਾ ਬਾਏ।
ਲਿਆ ਲਿਆ, ਹੁਣ ਫੜਾ ਦੇ ਮੇਰੇ ਕੋਲ, ਫੜਾ ਦੇ ਲਿਆ। ਲਓ ਜੀ, ਰੀਤ ਨੇ ਵੀਡੀਓ ਬਣਾਈ ਤੀ ਜੀ, ਇਹ ਹੁਣ ਬੁਲਾਊਗੀ। ਸਤਿ ਸ੍ਰੀ ਅਕਾਲ ਕਹ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦੇ।
ਮੈਂ ਪਤੰਗ ਰਾਣਾ
ਪੰਗੜ ਆ ਕੇ ਕੀ ਕਰਨਾ ਮੈਂ?
ਕੰਨ ਕੰਨ ਕੋਲ
ਹਾਂ,
ਚਲੇ ਜਾਣਾ ਪੁੱਤ ਉਹਨੇ ਟਿਊਸ਼ਨ, ਫਿਰ ਤੂੰ ਲੈ ਲਈ ਲੈ ਲਈ।
ਕਰਨ ਤਾਂ ਆਰਡਰ ਆਉਂਦਾ ਉੱਪਰ।
ਲੈ ਫੜ ਪਾਈ ਜਾ ਪਾਣੀ ਹੁਣ ਇਹਦੇ ਵਿੱਚ ਜਾ।
ਵਾਹਿਗੁਰੂ ਸਤਿਨਾਮ
ਹਾਂਜੀ ਪੁੱਤ ਜੀ, ਤੂੰ ਕ- ਤੂੰ ਧੋ ਕੇ ਨਹੀਂ ਲੈ ਕੇ ਆਇਆ? ਤੂੰ ਪਾਣੀ ਉੱਥੇ ਛੱਡ ਕੇ ਕਾਹਤੇ ਆਇਆ ਤਾ ਉਹ? ਡੈਡੀ ਦੀ ਵੀਡੀਓ, ਡੈਡੀ ਦੀ ਵੀਡੀਓ ਬਣਾਉਂਦਾ ਤੂੰ।
ਕਹ ਮੈਨੂੰ ਕੰਮ ਬਹੁਤ ਹੈ। ਕਹਦੇ ਕਿ ਮੈਨੂੰ ਕੰਮ ਪਤਾ ਕਿੰਨਾ ਹੈ।
ਪੂਰਾ ਨੂੰ ਚੱਕ ਲਾ।
ਵਾਹਿਗੁਰੂ।
ਹੂੰ।
ਕੱਪੜੇ ਖਲਾਤੇ ਅੱਗ ਨੇ।
ਹਾਂ ਹਾਂ, ਓਏ
ਦੂਏ ਤਰ੍ਹਾਂ ਵਿੱਕੀ, ਦੂਏ ਤਰ੍ਹਾਂ ਝਾੜੀ ਨੂੰ।
ਓਹੋ ਲੋ, ਕਿਆ ਉਹਦੇ ਤੇ ਕਿਆ ਚੱਕਰ ਹੈ? ਲੋ,
ਹਾਂ, ਉਹਦੇ ਨਾਲ ਬਹੁਤ ਵਧੀਆ ਦੱਬ ਹੋ ਜਾਂਦਾ ਪਹਿਲਾਂ।
ਮੈਂ ਦੱਬ ਦੇਣਾ ਜਦੋਂ ਤਾਂ ਪਤੀਲੇ ਤੇ ਬਾਹਰ ਗਿਰਦਾ, ਫਿਰ ਤਾਂ ਗੱਲ ਕਰੋ ਤੁਸੀਂ।
ਲੈ ਲੈ ਲੈ, ਮੈਨੂੰ ਬਹੁਤ ਅਜੀਬ ਜਿਹਾ ਲੱਗਦਾ ਸਾਗ। ਨਾਲੇ ਉਹਦੇ ਨਾਲ ਲੋਟ ਲੋਟ ਜਾਂਦਾ ਪਹਿਲਾਂ ਮੈਂ ਸਾਗ।
ਉਹ ਵਿੱਚ ਪਾਲਕ ਧਨੀਆ ਜਾਂ ਚੀਰੋ ਸਾਰਾ ਕੁਛ ਉਹਦਾ।
ਇਹ ਸ਼ੂਬਰੀ
ਆ ਵਿੱਚ ਵਿੱਚ ਉਹ ਚੱਲ ਬਾਅਦ ਚ ਤੇ ਰਲ ਵੀ ਜਾਣਾ ਉਹ। ਸ਼ੁਭਰੀਤ, ਰਹਿਣ ਦੇ ਪੁੱਤ ਉਹ।
ਮੈਂ ਛੱਡ ਕੇ ਪਰਾਂ ਹੋ ਜਾਵਾਂ, ਤੂੰ ਹੀ ਚੀਰ ਲਾ।
ਲਓ ਜੀ, ਥੋੜੀ ਜਿਹੀ ਕਸਰ ਰਹਿ ਗਈ ਤੇ ਥੋੜਾ ਜਿਹਾ ਰਹਿ ਗਿਆ ਸਾਗ, ਬਾਕੀ ਨਿਬੜ ਨਿਬੜ ਗਿਆ ਕੰਮ ਸਾਡਾ ਹੁਣ।
ਮੈਂ ਮੰਗੀ ਮੈਂ ਮੰਗੀ ਮੈਂ ਮੰਗੀ।
ਹਾਂ, ਤੇ ਅਸੀਂ ਜਾਣਾ ਜੀ ਹੁਣ, ਮੈਂ ਔਰ ਸ਼ੁਭਰੀਤ ਨੇ।
ਕਿੱਥੇ ਚੱਲਿਆ? ਕਿੱਥੇ ਚੱਲੀ ਆ ਤੂੰ?
ਕਿੱਥੇ ਚੱਲੀ ਤੂੰ ਭਲਾ?
ਪਹਿਲਾਂ ਦੱਸ ਕਿੱਥੇ ਚੱਲੀ ਆ?
ਕਿੱਥੇ ਚੱਲੀ ਆ ਪਹਿਲਾਂ ਦੱਸ, ਕਿੱਥੇ ਚੱਲੀ ਆ? ਕਿੱਥੇ?
ਨਿੰਨੂ ਬੋਲ।
ਨਿੰਦੂ ਕੋਲ ਨੂੰ ਚੱਲੀ ਆ ਜੀ।
ਉਹ ਉੱਥੇ ਤੇ ਟੰਗ ਨਹੀਂ ਟਾਣਦਾ, ਉੱਥੇ ਤੇ ਕੀ ਹੋ ਪਤੰਗ ਨਹੀਂ ਟਾਣ
ਤੇ ਉਹ ਉੱਥੇ ਜਾ ਕੇ ਪਤਾ ਲੱਗਣਾ ਬਈ ਉਹਨੇ ਕਹਿੰਦੇ ਕੋਠੇ ਪਰ ਤੇ ਮਾਰਤੀ ਜੀ ਛਾਲ,
ਹਾਂ
ਟੱਪਰ
ਹੁਣ ਲੱਗੂ ਪਤਾ ਉੱਥੇ ਜਾ ਕੇ। ਉਹ ਕਹਿੰਦੇ ਠੀਕ ਆ ਵੀ ਸ਼ੁਭਰੀਤ ਨੂੰ ਯਾਦ ਕਰਦਾ,
ਉੱਥੇ ਕੀ
ਹਾਂ।
ਤਾਂ ਕਰਕੇ ਇਹਨੂੰ ਲੈ ਕੇ ਚੱਲੇ। ਚਲੋ ਜੀ, ਮਿਲਦੇ ਆ ਕਿਸੇ ਅਗਲੇ ਬਲੌਗ ਦੇ ਵਿੱਚ ਜੀ।
ਇਹ ਪਲੀਜ਼।